ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਖਸ਼ੇ ਉਪਦੇਸ਼ ਵੰਡ ਛਕੋ ਨੂੰ ਦਰਸਾਉਂਦਾ ਲੰਗਰ, ਜੋ ਕਿ ਬਰਾਬਰੀ, ਪਿਆਰ ਅਤੇ ਭਾਈਚਾਰੇ ਦਾ ਉਪਦੇਸ਼ ਦਿੰਦਾ ਹੋਇਆ ਸਦੀਆਂ ਤੋਂ ਹੀ ਚੱਲਦਾ ਆ ਰਿਹਾ ਹੈ, ਜਿਸ ਨੂੰ ਕਿ ਅੱਗੇ ਜਾ ਕੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੇ ਸੰਗਤ ਅਤੇ ਪੰਗਤ ਦਾ ਰੂਪ ਦਿੱਤਾ, ਜੋ ਕਿ ਸਿੱਖ ਧਰਮ ਦੀ ਵਿਲੱਖਣਤਾ ਨੂੰ ਦਰਸਾਉਂਦਾ ਹੈ। ਸਾਡੇ ਗੁਰੂਆਂ ਵੱਲੋਂ ਦਰਸਾਏ ਗਏ ਇਸ ਮਾਰਗ ਤੇ ਚੱਲਦਿਆਂ ਪਿਛਲੇ ਤਕਰੀਬਨ ਸੌ ਸਾਲਾਂ ਤੋਂ ਪਿੰਡ ਵਾਂਦਰ ਜਟਾਣਾ ਨਿਵਾਸੀਆਂ ਵੱਲੋਂ ਪਿੰਡ ਦੇ ਰੇਲਵੇ ਸਟੇਸ਼ਨ ਤੇ, ਜੋ ਕਿ ਤੇਰਾਂ ਅਪ੍ਰੈਲ ਉੱਨੀ ਸੌ ਦੋ ਨੂੰ ਸ਼ੁਰੂ ਹੋਇਆ ਸੀ, ਉਦੋਂ ਤੋਂ ਹੀ ਮਾਘੀ ਮੇਲੇ ਤੇ ਜਾ ਰਹੀਆਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਸ੍ਰੀ ਮੁਕਤਸਰ ਸਾਹਿਬ ਜੋ ਸੰਗਤਾਂ ਪਹੁੰਚਦੀਆਂ ਹਨ, ਉਹਨਾਂ ਵਾਸਤੇ ਇਹ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਗੁਰੂ ਦੀ ਅਪਾਰ ਕਿਰਪਾ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਿਛਲੇ ਸੌ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ। ਪਿਛਲੇ ਲਗਭਗ ਪੈਂਤੀ ਚਾਲੀ ਸਾਲਾਂ ਤੋਂ ਜੋ ਸੇਵਾਦਾਰ ਇਹ ਬਸ ਇਹ ਸੇਵਾ ਨਿਭਾ ਰਹੇ ਹਨ, ਉਹਨਾਂ ਤੋਂ ਵੀ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹ ਲੰਗਰ ਕਦੋਂ ਅਤੇ ਕਿਵੇਂ ਚੱਲਿਆ, ਆਪਾਂ ਕਰਦੇ ਹਾਂ ਜੀ ਗੱਲਬਾਤ।
ਹਾਂਜੀ ਬਾਈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਦੱਸੋਗੇ ਜੀ ਇਹਦੇ ਬਾਰੇ?
ਹਾਂਜੀ, ਬੋਲੋ ਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਈ ਇਹ ਲੰਗਰ ਚੱਲਦਾ ਆਪਣਾ ਪਿੰਡ ਦੇ ਸਹਿਯੋਗ ਨਾਲ, ਪਿੰਡ ਵਾਂਦਰ ਜਟਾਣਾ ਦਾ।
ਠੀਕ ਹੈ ਜੀ। ਹਾਂਜੀ।
ਪਹਿਲੋਂ ਲੰਗਰ ਹੁੰਦਾ ਸੀ ਇੱਕ, ਤੇ ਮੁੜ ਕੇ ਸਾਨੂੰ ਪੈਂਤੀ ਸਾਲ ਸਾਨੂੰ ਹੋ ਗਏ ਲੰਗਰ ਦੀ ਸੇਵਾ ਕਰਦਿਆਂ ਨੂੰ, ਤੇ ਚਾਲੀ ਪੰਤਾਲੀ ਸਾਲ ਹੋ ਗਏ ਵੀ ਉਹ ਵੱਖਰਾ ਵੱਖਰਾ, ਪਰ ਫਰਕ ਕੋਈ ਨਹੀਂਗਾ ਵੈਸੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੇਵਾਦਾਰਾਂ ਕੋਈ ਫਰਕ ਨਹੀਂ, ਇੱਧਰ ਆ ਜਾਂਦੇ ਆ, ਉੱਧਰ ਵੀ ਜਾ ਵੜਦੇ ਆ, ਕੋਈ ਚੱਕਰ ਨਹੀਂ ਉਹਦਾ। ਤੇ ਅਸੀਂ
ਉਹ ਤਾਂ ਐਉਂ ਹੈ ਜੀ, ਜਿਵੇਂ ਮੰਨ ਕੇ ਚੱਲੋ ਵੀ ਆਪਾਂ ਘਰ ਦੇ ਵਿੱਚ ਦੋ ਭਰਾ ਐ ਤੇ ਅਲੱਗ ਕਿਤੇ ਨਾ ਕਿਤੇ ਅੱਡ ਹੁੰਦਾ ਹੀ ਹੈ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ, ਫਰਕ ਕੋਈ ਨਹੀਂਗਾ ਜੀ।
ਫਰਕ ਕੋਈ ਨਹੀਂ, ਉਹ ਵੀ ਭਰਾ ਆਪਣਾ ਵਧੀਆ ਮਿਹਨਤ ਨਾਲ ਚਲਾ ਰਿਹਾ ਤਾਂ ਆਪਾਂ ਵੀ ਚਲਾ ਰਹੇ।
ਹਾਂ, ਨਹੀਂ ਮਿਹਨਤ ਕਰਦੇ ਪੂਰੀ ਉਹ ਵੀ ਜੀ।
ਹਾਂਜੀ।
ਗੱਡੀ ਖੜ੍ਹਦੀ ਘੱਟੋ ਘੱਟ ਅੱਧਾ ਘੰਟਾ ਇੱਥੇ ਵੀ ਪੱਚੀ ਮਿੰਟ।
ਠੀਕ ਹੈ ਜੀ।
ਅਸੀਂ ਸ਼ੁਰੂਆਤ ਜਦੋਂ ਤੁਰਦੇ ਹਾਂ ਗੁਰਦੁਆਰਾ ਸਾਹਿਬ ਤੋਂ, ਸਾਰੇ ਗੁਰਦੁਆਰਾ ਸਾਹਿਬ ਅਹ, ਹੋਕਾ ਦਵਾਈਦਾ ਸ਼ਾਮ ਨੂੰ, ਸੁਬਾਹ ਸੇਵਾਦਾਰਾਂ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਉੱਥੇ ਸੇਵਾਦਾਰ ਇਕੱਠੇ ਹੋ ਜਾਂਦੇ ਆ, ਪੱਚੀ ਤੀਹ ਜਾਣੇ ਹੁੰਦੇ ਆ ਅਸੀਂ। ਉਸ ਤੋਂ ਬਾਬੇ ਦੀ ਅਰਦਾਸ ਕਰਕੇ ਫਿਰ ਮਹਾਰਾਜ ਦਾ ਉਹ ਆਸਰਾ ਲੈ ਕੇ ਫਿਰ ਅਸੀਂ ਪਿੰਡ ਦੇ ਵਿੱਚ ਸੇਵਾ ਕਰਦੇ ਹਾਂ।
ਹਾਂਜੀ।
ਠੀਕ ਹੈ ਜੀ।
ਹਾਂ, ਜੋ ਇਹ ਲੰਗਰ ਚੱਲਦਾ ਨਾ ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲਦਾ ਜੀ।
ਜੋ ਸਹਿਯੋਗ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਅਸੀਂ ਗ੍ਰਾਹੀ ਕਰਦੇ ਹਾਂ ਟੋਟਲ।
ਸਾਰੇ ਨਗਰ ਦੇ ਵਿੱਚੋਂ, ਸਾਰੇ ਪਿੰਡ ਚੋਂ ਉਗਰਾਹੀ ਕੀਤੀ ਜਾਂਦੀ ਆ ਤੇ ਸਾਰਿਆਂ ਦੇ ਹੀ ਸਹਿਯੋਗ ਨਾਲ ਇੱਥੇ ਲੰਗਰ ਲਾਇਆ ਜਾਂਦਾ।
ਹੂੰ
ਸਾਰੇ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਆ, ਭਰਾ ਭੈਣਾਂ ਸਾਡੀਆਂ, ਮਾਤਾ ਬੱਚੇ ਸਾਰੇ ਇੱਥੇ ਆਉਂਦੇ ਆ ਇਸ ਲੰਗਰ ਤੇ।
ਇਸ
ਕੋਈ ਕਿਸੇ ਨਾਲ ਤੇਰ ਮੇਰ ਨਹੀਂ ਹੁੰਦੀ, ਸਭ ਹੀ ਵੱਧ ਤੋਂ ਚੜ੍ਹ ਕੇ ਵੱਧ ਚੜ੍ਹ ਕੇ ਸੇਵਾ ਕਰਦੇ ਆ ਸਾਰਿਆਂ ਨੇ।
ਹਾਂਜੀ ਹਾਂਜੀ,
ਇਹ ਸਾਡੇ ਬਾਬਾ ਜੀ ਆ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਇਹਨਾਂ ਦੇ ਇਦੋਂ ਪਹਿਲੋਂ ਸਾਥੋਂ ਇਹਨਾਂ ਦੇ ਪਿਤਾ ਬਾਬਾ ਲਾਲ ਸਿੰਘ ਹੁਣੀ ਇਹ ਇੰਚਾਰਜ ਸੰਭਾਲ ਰਹੇ ਸੀਗੇ
ਹਲ
ਠੀਕ ਹੈ ਜੀ।
ਤੇ ਹੋਰ ਬਾਈ ਉਹਨਾਂ ਦੇ ਮੈਨੂੰ ਬਹੁਤਾ ਤਾਂ ਨਾਂ ਨਹੀਂ ਪਤਾ ਬਜ਼ੁਰਗਾਂ ਦਾ।
ਤਾਰ ਸਿੰਘ ਵਾਂਦਰ ਸੀ ਜੀ ਇੱਕ, ਇਹ ਮੰਨ ਹੁੰਦੇ ਅਰਦਾਸ।
ਹਾਂਜੀ ਹਾਂ, ਤੇ ਉਦੋਂ ਬਾਅਦ ਫਿਰ ਇਹ ਮੁੰਡੇ ਸਾਰਿਆਂ ਨੇ ਇਸ ਲੰਗਰ ਦੀ ਕਮੇਟੀ ਬਣੀ ਹੈ। ਇਹਦੇ ਵਿੱਚੋਂ ਇੱਕ ਖਜ਼ਾਨਚੀ ਚੁਣਿਆ ਜਾਂਦਾ, ਦੂਜੇ ਨੂੰ ਪ੍ਰਧਾਨ ਦਾ ਦਿੱਤਾ ਜਾਂਦਾ। ਹੋਰ ਵੈਸੇ ਜਿੰਨੇ ਸਾਡੀ ਨਜ਼ਰਾਂ ਵਿੱਚ ਸਾਰੇ ਪ੍ਰਧਾਨ ਆ ਜੋ ਇੱਥੇ ਸੇਵਾ ਕਰਦੇ ਆ।
ਬਾਕੀ ਕੀਤੇ ਬਾਈ, ਮੈਂ ਨਾ ਅੱਜ ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਲਈ ਸੀਗੀ ਵੀ ਬਾਬਾ ਭਾਗ ਸੀਗਾ ਬਾਈ ਬਲਜੀਤ ਦਾ ਡੈਡੀ, ਤੇ ਉਹਦੀ ਇਸ ਟਾਈਮ ਉਮਰ ਉਮਰ ਜੇ ਅੱਜ ਦੇ ਆਪਾਂ ਗਿਣੀਏ ਤਾਂ ਲਗਭਗ ਬਾਨਵੇਂ ਤਰਾਨਵੇਂ ਸਾਲ ਸੀ।
ਹਾਂਜੀ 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 ਹਾਂਜੀ
ਤੇ ਉਹ ਦੱਸਦੇ ਸੀਗੇ, ਕਹਿੰਦੇ ਵੀ ਜਦੋਂ ਬਾਬਾ ਭਾਗ ਵਿਆਹਿਆ ਨਹੀਂ ਸੀ ਉਦੋਂ ਪਹਿਲਾਂ ਇੱਥੇ ਸੇਵਾ ਕਰਦਾ ਰਿਹਾ, ਤੇ ਲਗਭਗ ਜਾਣੀ ਅੱਸੀ ਨੱਬੇ ਸਾਲ ਹੋ ਗਿਆ।
ਹਾਂਜੀ ਹਾਂਜੀ ਇਹ ਸਾਡੇ ਦਾਦੇ ਪੜਦਾਦੇ ਤੋਂ। ਹਾਂਜੀ ਹਾਂਜੀ, ਸਾਡੇ ਦਾਦਿਆਂ ਵੇਲੇ ਤੋਂ ਪਹਿਲੋਂ ਦਾ ਹੀ ਚੱਲਦਾ, ਸਾਡੀ ਸੁੱਤ ਤੋਂ ਪਹਿਲੋਂ ਹੀ ਚੱਲਦਾ। ਅਸੀਂ ਛੋਟੇ ਛੋਟੇ ਸੀ ਜਦੋਂ ਇਸ ਲੰਗਰ ਦੇ ਵਿੱਚ ਸੇਵਾ ਕਰਨ ਆਉਂਦੇ ਸੀਗੇ।
ਠੀਕ ਹੈ ਜੀ,
ਠੀਕ ਹੈ ਜੀ। ਬਾਰਾਂ ਤਰੀਕ ਨੂੰ ਅਸੀਂ ਇਹ ਚਲਾਇਆ ਜਾਂਦਾ ਤੇ ਸੋਲਾਂ ਨੂੰ ਇਹਦੀ ਸਮਾਪਤੀ ਕੀਤੀ ਜਾਂਦੀ ਹੈ।
ਠੀਕ ਹੈ ਜੀ,
ਤੇ ਸਾਰੇ ਹੀ ਸੇਵਾਦਾਰ ਵੱਧ ਤੋਂ ਵੱਧ ਸੇਵਾ ਵੀ ਪਾਉਂਦੇ ਆ ਤੇ ਇੱਥੇ ਆ ਕੇ ਵੀ ਸੇਵਾ ਕਰਦੇ ਆ।
ਠੀਕ ਹੈ ਜੀ।
ਹਾਂਜੀ, ਸਾਰੇ ਮੇਰੇ ਵੀਰਾਂ ਯਾਰਾਂ ਦਾ ਵੀ ਸਾਰਿਆਂ ਦਾ ਸਹਿਯੋਗ ਹੈ ਲੰਗਰ ਦੇ ਵਿੱਚ।
ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਤੁਹਾਨੂੰ ਦਿਖਾਉਣੇ ਜੀ ਆਪਾਂ ਚੱਲਦੇ ਹਾਂ, ਆਪਾਂ ਬਾਈ ਸੇਵਾ ਕਰੀ ਜਾਂਦੇ।
ਹਾਂਜੀ, ਇਹ ਬਾਬਾ ਜੀ ਸਾਡੇ ਨਾਲ ਹੁੰਦੇ ਆ ਹਰ ਵਾਰੀ।
ਹਾਂਜੀ,
ਹਾਂ, ਜੋ ਇਹ ਸਬਜ਼ੀ ਦਾ ਜੋ ਵੀ ਬਣਵਾਉਣੇ ਆ ਤੇ ਇਹ ਬਾਬਾ ਜੀ ਦਾ ਪੂਰਾ ਸਹਿਯੋਗ ਆ ਸਾਡੇ ਨਾਲ।
ਠੀਕ ਹੈ ਬਾਈ,
ਇਹ ਸੋਲਾਂ ਤਰੀਕ ਨੂੰ ਅਸੀਂ ਸਮਾਪਤੀ ਕਰਦੇ ਹਾਂ ਗੁਰਦੁਆਰਾ ਸਾਹਿਬ ਮਾਰ
ਠੀਕ ਹੈ ਜੀ। ਇਹ ਲਗਭਗ ਆਪਣਾ ਚਾਰ ਦਿਨ ਚੱਲਦਾ ਜੀ?
ਪੰਜ ਦਿਨ।
ਪੰਜ ਦਿਨ ਜੀ।
ਹਾਂਜੀ,
ਇਹ ਸੋਲਾਂ ਤਰੀਕ ਤੱਕ ਚੱਲੂਗਾ ਜੀ।
ਸੋਲਾਂ ਤਰੀਕ ਤੱਕ, ਸੋਲਾਂ ਨੂੰ ਸਮਾਪਤੀ ਕਰਾਂਗੇ ਜੀ ਅਸੀਂ ਅਰਦਾਸ ਕਰਕੇ ਮਹਾਰਾਜ ਤੋਂ।
ਸਾਰਾ ਨੂੰ
ਫਿਰ ਇੱਥੇ ਜੋਗੀ ਨੇ ਅਰਦਾਸਾਂ ਹੁੰਦੀਆਂ ਸਾਰੀਆਂ ਪੂਰੀਆਂ ਹੁੰਦੀਆਂ ਦਿਲੋਂ, ਜਿਹੜਾ ਬੰਦਾ ਕੋਈ ਸੇਵਾ ਕਰਦਾ ਨਾ ਇੱਥੋਂ, ਉਹਦੀਆਂ ਦਿਲੋਂ ਅਰਦਾਸਾਂ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ।
ਜਿਹੜਾ ਬੰਦਾ ਹਾਂ
ਬਾਈ ਉਹ ਤਾਂ ਕੁਦਰਤੀ ਗੱਲ ਹੈ, ਜੇ ਆਪਾਂ ਬਾਬੇ ਦੀ ਸੇਵਾ ਕਰਾਂਗੇ ਤਾਂ ਉਹ ਕਿਤੇ ਨਹੀਂ ਫਲ ਨਹੀਂ ਜਾਂਦੀ, ਉਹ ਤਾਂ ਕਿਤੇ ਨਾ ਕਿਤੇ ਬੰਦੇ ਨੂੰ ਫਾਇਦਾ ਕਰਦੀ ਕਰਦੀ।
ਹਾਂਜੀ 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 ਸਾਡੇ ਖਜ਼ਾਨਚੀ, ਹਾਂ ਸਾਡਾ ਹਿਸਾਬ ਸਾਰਾ ਹੈਗਾ ਜੀ, ਪੈਂਤੀ ਸਾਲ ਹੋ ਗਏ ਆਪਣੇ ਲੰਗਰ ਦੇ ਵਿੱਚ ਆਇਆ ਨੂੰ।
ਹਾਂਜੀ ਹਾਂਜੀ
ਇਹ ਪਰ ਨਿਰਮਲ ਸਿੰਘ ਢਿੱਲੋਂ ਸੀ, ਵੀਹ ਸਾਲ ਇਹਨੇ ਖਜ਼ਾਨਚੀ ਰਿਹਾ।
ਪਹਿਲਾਂ ਸੁਖਦਰਸ਼ਨ ਸੁਖਦਰਸ਼ਨ ਸਿੰਘ ਮੁਲਾਜ਼ਮ ਪਹਿਲਾਂ ਸ਼ੁਰੂ ਤੋਂ ਇਹ ਰਿਹਾ ਖਜ਼ਾਨਚੀ,
ਹਾਂ, ਦਰਸ਼ਨ ਸਿੰਘ ਮੁਲਾਜ਼ਮ, ਉਹਦੇ ਬਾਅਦ ਕਬਾਰ ਸਿੰਘ ਢਿੱਲੋਂ ਅਸੀਂ ਇਹਦੋਂ ਮਗਰੋਂ ਰਿਹਾ ਜੀ।
ਮੁੜ ਕੇ ਨੇਤਾ ਸਿੰਘ ਰਿਹਾ ਜੀ, ਫਿਰ ਨਿਰਮਲ ਸਿੰਘ ਰਿਹਾ।
ਹਾਂ, ਤੇ ਨਿਰਮਲ ਸਿੰਘ ਢਿੱਲੋਂ ਵੀਹ ਸਾਲ।
ਹਾਂਜੀ।
ਨਿੱਕੇ ਦਾ ਨਾਂ ਕੀ ਆ?
ਨਿੱਕਾ ਹੀ ਬੋਲਦੇ ਪਰਵਿੰਦਰ।
ਆ ਬਾਈ ਨੇ ਵੀ ਆ ਵੇਖ ਲਓ ਬਾਈ ਸਬਜ਼ੀ ਬਣਾਈ ਜਾਂਦਾ।
ਹੁਣ ਜਿਹੜਾ ਸਾਡੇ ਖਜ਼ਾਨਚੀ ਹੈ ਪਰਵਿੰਦਰ ਸਿੰਘ ਢਿੱਲੋਂ, ਨਿੱਕਾ ਇਹਨੂੰ ਕਹਿੰਦੇ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਹੁਣ ਸਾਡਾ ਖਜ਼ਾਨਚੀ ਉਹ ਆਪਣਾ ਛੋਟਾ ਜਵਾਕ ਵੀ ਹਿਸਾਬ ਲੈ ਸਕਦਾ, ਉਹਨੂੰ ਆਖਿਆ ਵੱਡਾ ਹਿਸਾਬ ਵੀ ਲੈ ਸਕਦਾ। ਹਿਸਾਬ ਕਿਤਾਬ ਸਾਡੇ ਕੋਲੇ ਜਿੰਨੇ ਪੈਂਤੀ ਸਾਲ ਹੋ ਗਏ ਸਾਨੂੰ, ਪੈਂਤੀ ਸਾਲ ਸਾਡੇ ਕੋਲ ਹਿਸਾਬ ਕਿਤਾਬ ਹੈ ਲੰਗਰ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ ਦਿਲੋਂ ਸੇਵਾ ਕਰਦੇ।
ਜਿਵੇਂ ਜਿਵੇਂ ਪੀੜ੍ਹੀ ਬਦਲੀ ਜਾਂਦੀ ਹੈ, ਪਰ ਸੇਵਾਦਾਰਾਂ ਨੇ ਬਈ ਇਸ ਪੀੜ੍ਹੀ ਦੇ ਹਿਸਾਬ ਨਾਲ ਬਦਲਣਾ ਹੀ ਹੈ ਨਾ,
ਹਾਂਜੀ ਹਾਂਜੀ ਹਾਂ,
ਹਾਂਜੀ ਹਾਂਜੀ ਹਾਂਜੀ
ਕੁਦਰਤੀ ਗੱਲ ਹੈ।
ਕੁਦਰਤੀ ਗੱਲ ਹੈ ਜੀ।
ਉਹਦੇ ਛੋਟੇ ਹੁੰਦੇ
ਹੁਣ ਆਹ ਛੋਟੇ ਬੱਚੇ ਨਾਲ ਸਾਡੇ ਹੁੰਦੇ ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ।
ਆਹ ਮੁੰਡਾ ਛੋਟਾ ਸੀ, ਖੜੇ ਪਿੱਛੇ ਨਿੱਕੇ ਨਿੱਕੇ ਬੱਚੇ ਨਾਲ ਲੱਗਦੇ ਆ, ਬਹੁਤ ਜ਼ਿਆਦਾ ਸਹਿਯੋਗ ਹੁੰਦਾ ਉਹਨਾਂ ਦਾ।
ਵੈਸੇ ਬਾਈ ਅਸੀਂ ਤਾਂ ਬਹੁਤ ਮਾੜੀ ਕਿਸਮਤ ਵਾਲੇ ਵੀ ਸਾਨੂੰ ਤਾਂ ਨਹੀਂ ਮੌਕਾ ਮਿਲਿਆ,
ਆ ਆ ਦੇਖੋ ਜੀ,
ਹੂੰ
ਕਿਉਂਕਿ ਅਸੀਂ ਕਦੇ ਆਏ ਹੀ ਨਹੀਂ ਬਈ, ਐਵੇਂ ਕਹਿ ਦਈਏ। ਪਰ ਤੁਹਾਡਾ ਬਹੁਤ ਧੰਨਵਾਦ ਆ ਵੱਡੇ ਭਰਾਵਾਂ ਦਾ ਜਿਹੜਾ
ਆ ਵਿਆ ਮਗਰ ਮੁੰਡੇ ਛੋਟੇ ਛੋਟੇ ਇਹ ਹੁਣ ਲੱਗ ਗਏ।
ਹਾਂਜੀ ਹਾਂਜੀ
ਸਪੈਸ਼ਲ ਗੱਡੀਆਂ ਆਉਂਦੀਆਂ ਸੀ ਤੇਰਾਂ ਤੇ ਚੌਦਾਂ ਪੰਦਰਾਂ ਤਰੀਕ ਨੂੰ ਤਿੰਨ ਦਿਨ ਸਪੈਸ਼ਲ ਗੱਡੀ ਆਉਂਦੀ ਹੈ।
ਠੀਕ ਹੈ ਜੀ,
ਹੁਣ ਗੱਡੀਆਂ ਦੂਜੀਆਂ ਵੀ ਚੱਲਦੀਆਂ, ਅੱਧਾ ਅੱਧਾ ਘੰਟਾ ਗੱਡੀ ਖੜਦੀ ਹੈ।
ਠੀਕ ਹੈ ਜੀ।
ਹਾਂ
ਸਾਡੀ ਹੁਣ ਟ੍ਰੇਨ ਲੰਘੇ ਬਾਰਾਂ ਮਿੰਟ ਰੋਕੀ ਰੱਖੀ।
ਹਾਂ, ਟ੍ਰੇਨ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ,
ਸਾਰਾ
ਹੂੰ ਉਹਨਾਂ ਦਾ ਬਹੁਤ ਸਹਿਯੋਗ ਆ ਡਰਾਈਵਰ ਵੀਰਾਂ ਦਾ।
ਜਿੰਨਾ ਚਿਰ ਕਹਿ ਦਈਏ ਰੋਕੀ ਰੱਖ।
ਇੱਕ ਇਮਾਨਦਾਰੀ ਵੇਖ, ਤੂੰ ਕਿਸੇ ਬੰਦੇ ਨੂੰ ਦਸ ਰੁਪਏ ਫੜਾ ਦੇ, ਅਸੀਂ ਹੱਥ ਨੇ ਰਾਤ ਨੂੰ ਨੌ ਦਸ ਵਜੇ ਬਈ ਸਮਾ- ਸ- ਸਮਾਨ ਸਾਂਭ ਸੂਭ ਕੇ ਧੋ ਕੇ ਜਿਹੜਾ ਅੰਦਰ ਲਾ ਦਿੰਦੇ ਆ। ਉਦੋਂ ਬਾਅਦ ਕਾਪੀ ਤੇ ਲੜਾ ਖਜ਼ਾਨਚੀ ਜਿਹੜਾ ਹੁੰਦਾ, ਜਿਹਦੇ ਬੰਦੇ ਕੋਲ ਦਸ ਰੁਪਏ, ਉਹ ਬੰਦੇ ਨੇ ਦਸ ਰੁਪਏ ਹੀ ਫੜਾ ਦੇਣੇ ਆ। ਐਡੀ ਵੱਡੀ ਇਮਾਨਦਾਰੀ ਹੈ ਵੇਖ, ਕਿਸੇ ਬੰਦੇ ਨੂੰ ਇੱਕ ਰੁਪਿਆ ਦੋ ਰੁਪਏ ਕਿਸੇ ਨੂੰ ਫੜਾ ਦੇ ਤੂੰ, ਇਮਾਨਦਾਰੀ ਇੰਨੀ ਹੈ ਵੀ ਬੰਦੇ ਨੂੰ ਹੱਥ ਨੇ ਜਾ ਕੇ ਅਸੀਂ ਸ਼ਾਮ ਨੂੰ ਰਾਤ ਨੂੰ ਦਸ ਵਜੇ ਹੁਣ ਕਾਪੀ ਤੇ ਲਿਖਾ ਦੇਣੇ ਵੀ ਆਹ ਸੇਵਾ ਆਈ ਆਪਣੇ ਲੰਗਰ ਦੀ।
ਵੈਸੇ ਕੁਦਰਤੀ ਗੱਲ ਆ ਬਾਈ, ਕੋਈ ਲੰਗਰ ਦੀ ਕੋਈ ਚੀਜ਼ ਮੇਰੇ ਹਿਸਾਬ 'ਚ ਕੋਈ ਬੰਦਾ ਨਹੀਂ ਹੇਰਾ ਫੇਰੀ ਕਰਦਾ।
ਕੁਦਰਤੀ। ਹਾਂਜੀ ਹਾਂਜੀ, ਨਹੀਂ ਕਰਦਾ ਜੀ, ਨਹੀਂ ਕਰਦਾ ਜੀ।
ਹਾਂ,
ਅਸੀਂ ਤਾਂ ਛੋਟੇ ਛੋਟੇ ਉਦੋਂ ਹੁੰਦੇ ਸੀ, ਮਸਾਂ ਪੰਦਰਾਂ ਪੰਦਰਾਂ ਸਾਲਾਂ ਸੋਲਾਂ ਸੋਲਾਂ ਸਾਲਾਂ ਦੇ ਹੁੰਦੇ ਜਦੋਂ ਅਸੀਂ ਸੇਵਾ ਕਰਨ ਲੱਗੇ ਇਸ ਲੰਗਰ ਦੇ। ਪਹਿਲਾਂ ਵਾਂਦਰ ਪੱਤੀ ਦੇ ਹੁੰਦੇ ਸੀ, ਬਾਬਾ ਤਾਰੂ ਅ, ਤਾਰ ਸਿੰਘ ਲ- ਸ- ਸ- ਬਾਬਾ
ਲਾਲ
ਤਾਰ ਹੁੰਦਾ ਸੀ, ਬਲਦੇਵ ਹੁੰਦਾ,
ਤਾ ਬਲਦੇਵ ਹੁੰਦਾ ਸੀ,
ਹਾਂਜੀ ਹਾਂਜੀ
ਬਾਬਾ ਲਾਲ
ਬਾਬਾ ਲਾਲ ਸਿੰਘ,
ਹਾਂ
ਗੁਰਦੇਵ ਡਰਾਈਵਰ ਹੁੰਦਾ ਸੀ।
ਗੁਰਦੇਵ ਡਰਾਈਵਰ।
ਸੀਗਾ, ਧਰਮਾ ਹੁੰਦਾ ਸੀ।
ਹਾਂਜੀ, ਉਹਨਾਂ ਦੇ ਨਾਲ ਸੇਵਾ ਕਰਾਉਣਾ।
ਅਸੀਂ ਉਹਨਾਂ ਨਾਲ ਸੇਵਾ ਕਰਦੇ ਹੁੰਦੇ ਨਿੱਕੇ ਨਿੱਕੇ। ਆਹ ਆਪਣੇ ਤਵੀ ਦੀਆਂ ਚਾਚੀਆਂ ਤਾਈਆਂ ਭੈਣਾਂ ਇੱਥੇ ਸੇਵਾ ਕਰਦੇ ਆ।
ਸਾਡੇ ਬੀਬੀਆਂ ਭੈਣਾਂ ਬਾਈ ਸੇਵਾ ਕਰ ਰਹੀਆਂ।
ਹਾਂ ਹਾਂ, ਸੱਚੀ ਬਾਈ ਮਿੰਟ। ਸਾਰੇ ਸਾਡੇ ਸੇਵਾ ਚੱਲਦੀ ਹੈ ਇੱਥੇ, ਤਵੀ ਚੱਲਦੀ ਹੈ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਨੌ ਵਜੇ ਤੱਕ ਪ੍ਰਸ਼ਾਦੇ।
ਬੀਬੀਆਂ ਭੈਣਾਂ ਦਾ ਵੀ ਬਹੁਤ ਧੰਨਵਾਦ ਹੈ ਜੀ, ਜਿਹੜੀਆਂ ਟਾਈਮ ਕੱਢ ਕੇ ਘਰੋਂ ਆਈਆਂ।
ਹਾਂਜੀ ਹਾਂਜੀ,
ਤੇ ਕੀਰਤ।
ਅੱਠ ਵਜੇ ਗਈਆਂ ਇੱਥੋਂ ਕੱਲ੍ਹ ਜੇ ਬਾਰਾਂ ਤਰੀਕ ਨੂੰ ਚਾਲੂ ਕੀਤਾ ਤੇ ਅੱਠ ਵਜੇ ਇਹ ਵਿਚਾਰੀਆਂ ਗਈਆਂ ਰਾਤ ਅੱਠ ਵਜੇ ਤੱਕ ਪ੍ਰਸ਼ਾਦਾ ਪਕਾਇਆ ਇਹਨਾਂ ਨੇ।
ਹਾਂਜੀ ਹਾਂਜੀ, ਮੈਂ ਕੱਲ੍ਹ ਸ਼ਾਮੀ ਆਇਆ ਸੀਗਾ ਜੀ। ਨਹੀਂ ਨਹੀਂ ਜੀ, ਬਹੁਤ ਧੰਨਵਾਦ ਆ ਭੈਣਾਂ ਮੇਰੀਆਂ ਦਾ ਵੀ ਜਿਹੜਾ ਦੇ ਟਾਈਮ ਕੱਢਦੀਆਂ ਜੀ ਤੇ ਸੇਵਾ ਕਰਦੀਆਂ।
ਹਾਂ ਹਾਂਜੀ ਹਾਂਜੀ ਹਾਂ, ਤੇ ਸੋਹਣਾ ਸਬਜ਼ੀ ਚੀਰਦੇ ਆ, ਸਬਜ਼ੀ ਲੰਗਰ ਦੀ ਜਿੰਨੀ ਵੀ ਹੁੰਦੀ ਹੈ ਇੱਥੇ ਆਪਾਂ ਸਾਰੇ ਸੇਵਾਦਾਰ ਸੇਵਾ ਇੱਥੇ ਕਰਦੇ ਆ।
ਦੇਖ ਸਕਦੇ ਜੀ ਤੁਸੀਂ ਬਾਈ, ਵੱਡੇ ਸਾਡੇ ਬਜ਼ੁਰਗ ਬਾਈ, ਵੱਡੇ ਬਾਈ ਸਾਰੇ ਸੇਵਾ ਕਰੀ ਜਾਂਦੇ ਆ, ਸਬਜ਼ੀ ਚੀਰੀ ਜਾਂਦੇ ਆ।
ਹਾਂ ਹਾਂਜੀ ਹਾਂਜੀ,
ਇਹਨਾਂ ਦਾ ਵੀ ਬਹੁਤ ਧੰਨਵਾਦ ਆ ਬਾਈ, ਜਿਹੜੇ ਚਾਰ ਪੰਜ ਲਗਾਤਾਰ ਚਾਰ ਪੰਜ ਦਿਨ ਸੇਵਾ ਕਰਨਗੇ।
ਸੇਵਾਦਾਰ ਬਹੁਤ ਆ ਜਾਂਦੇ ਫਿਰ ਸੇਵਾ।
ਆ ਜਾ ਵੀ ਕਿਤੇ।
ਇਹ ਮਾਤਾ ਨੇ ਪ੍ਰਸ਼ਾਦਾ ਚੱਕ ਕੇ ਤੜਕੇ ਸੁਬਾਹ ਦੀਆਂ ਆਈਆਂ ਹੋਈਆਂ, ਤਵੀ ਤੇ ਸੇਵਾ ਕਰਦੀਆਂ ਵੇ। ਆਹ ਸਾਡੀ ਬਈ ਸਬਜ਼ੀ ਪਈ ਆ, ਸਾਰੇ ਸੇਵਾਦਾਰ ਉੱਥੇ ਗਾਜਰਾਂ ਮਟਰ ਆਲੂ ਸਾਰੇ ਅਸੀਂ ਲਿਆਉਂਦੇ, ਇੱਕ ਤਾਂ ਲਿਆਉਂਦੇ ਬਾਰਾਂ ਤਰੀਕ ਨੂੰ।
ਸਾਰੀਆਂ ਦਾ ਭੈਣਾਂ ਦਾ ਬਈ ਬਹੁਤ ਬਹੁਤ ਧੰਨਵਾਦ ਹੈ, ਜਿਹੜੀਆਂ ਘਰੋਂ ਟਾਈਮ ਕੱਢ ਕੇ ਆਉਂਦੀਆਂ ਤੇ ਇੱਥੇ ਲੰਗਰ ਪਾਣੀ ਦੀ ਸੇਵਾ ਕਰਦੀਆਂ।
ਸਾਰੇ ਨਗਰ ਦਾ ਵੀ ਬਹੁਤ ਹੀ ਜ਼ਿਆਦਾ ਸਹਿਯੋਗ ਹੈ ਲੰਗਰ 'ਚ।
ਆ ਗਿਆ ਮੁੰਡੇ ਹੁਣ ਨਿੱਕੀ ਪੀੜ੍ਹੀ, ਸਾਡੀ ਛੋਟੀ ਪੀੜ੍ਹੀ ਜਿਹੜੀ ਛੋਟੀ ਪੀੜ੍ਹੀ ਜਿਹੜੀ ਮਰਦਾਂ ਤੱਕ ਇਹ ਹੁਣ ਆਹ ਸੇਵਾ ਕਰ ਰਹੇ ਮੁੰਡੇ ਇਹ। ਜਿਵੇਂ ਅਸੀਂ ਇਹਨੇ ਛੋਟੇ ਪੰਦਰਾਂ ਪੰਦਰਾਂ ਸਾਲ ਦੇ ਸੀ, ਉਹ ਵਾਂਦਰ ਪੱਤੀ ਦੇ ਹੁੰਦੇ ਸੀ ਬਜ਼ੁਰਗ, ਅਸੀਂ ਉਹਨਾਂ ਨਾਲ ਆਉਣਾ ਤੇ ਸਾਡੇ ਘਰ ਦੇ ਕਹਿੰਦੇ ਕੀ ਕਰਦੇ ਸੀ ਵੀ ਲੰਗਰ ਤੇ ਅਸੀਂ ਵੀ ਨਹੀਂ ਜਾਂਦੇ ਹੁੰਦੇ ਸੀ।
ਠੀਕ ਹੈ ਜੀ।
ਉਹ ਜਿਹੜੇ ਬਜ਼ੁਰਗ ਹੁੰਦੇ ਸੀ, ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਕਾਕਾ ਤੁਸੀਂ ਘਰੇ ਜਾ ਵੜੋ ਵੀ ਛੋਟੇ ਆ, ਅਸੀਂ ਇੱਥੇ ਰਹਿ ਪੈਣਾ ਰਾਤ ਨੂੰ।
ਸੇਵਾ ਨੂੰ ਦੇਖ ਕੇ ਸਾਰਿਆਂ ਦਾ ਹੀ ਮਨ ਕਰਦਾ ਵੀ ਸੇਵਾ। ਇਹਨਾਂ ਦੀ ਉਮਰ ਦੇ ਅਸੀਂ ਵੀ ਜਦੋਂ ਨਾਲ
ਹੁਣ ਇਹਦੀ ਉਮਰ ਸੀ ਸਾਡੀ ਉਦੋਂ ਬਸ।
ਬਾਕੀ ਬਾਈ ਜਿਵੇਂ ਜਿਵੇਂ ਪੀੜ੍ਹੀ ਬਦਲੂਗੀ ਫਿਰ ਸੰਗਤ ਦੇ
ਹਾਂ ਉਹ ਬਸ।
ਹਾਂਜੀ ਹਾਂਜੀ
ਵੀ ਤਾਂ ਨਵੇਂ ਨਵੇਂ ਆਉਣ, ਇਹ ਤਾਂ
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ ਇਹ ਫਿਰ ਸਾਰਿਆਂ ਨੂੰ
ਕੁਦਰਤੀ ਗੱਲ ਹੈ।
ਇਹ ਹੂੰ
ਵੀ ਇਸ ਨਾਲ ਹੁੰਦਾ ਵੀ ਮੈਂ ਵੀ ਸੇਵਾ ਕਰਨ ਜਾਵਾਂ, ਤੇ ਤਾਂ ਕਰਕੇ ਹੀ ਸੇਵਾ ਦਾ ਵਾਧਾ ਵੀ ਸਾਰੇ ਸੇਵਾ ਕਰੀਏ।
ਚਾਹ ਮੈਂ ਭੱਠੀ ਲਾਈ ਆ ਆਪਣੀ ਤੇਲ ਵਾਲੀ ਭੱਠੀ, ਇੱਥੇ ਚਾਹ ਇੱਥੇ ਬਣਾਉਂਦੇ ਆ ਚੌਵੀ ਘੰਟੇ। ਉੱਥੇ ਗ- ਜਿਹੜੇ ਅੱਗ ਵਾਲੀ ਦੂਜੀ ਭੱਠੀ ਹੁੰਦੀ ਉਹ ਤੇ ਟਾਈਮ ਲੱਗਦਾ, ਇਹ ਛੇ ਇੱਥੇ ਬਣਾ ਲਈ ਤੇਲ ਵਾਲੀ ਭੱਠੀ ਤੇ।
ਬਾਕੀ ਬਾਈ ਮੈਂ ਤਾਂ ਆਪ ਕਦੇ ਜਾਂਦਾ ਲੰਗਰ, ਮੇਰੇ ਸੁਰ ਸਾਹਿਬ ਦੀ ਮੈਂ ਕਿਤੇ ਨਾਗਾ ਪਾਏ ਨੇ, ਮੈਂ ਤਾਂ ਬਾਈ ਡੇਲੀ ਆਉਣਾ ਹੁੰਦਾ ਖਾਣਾ।
ਠੀਕ ਆ ਜੀ। ਅਤੇ ਵਿੱਚ ਜਾਂਦੇ ਹਾਂ ਅਸੀਂ ਬਾਬੇ ਗੁਰੂ ਨਾਨਕ ਮੂਹਰੇ ਧੂਪ ਬੱਤੀ ਕਰਕੇ ਅਰਦਾਸ ਕਰਕੇ ਫਿਰ ਅਸੀਂ ਦਾਲ ਹੈ, ਚਾਹ ਦਾ ਲੰਗਰ ਲਾਉਣਾ ਹੈ, ਪ੍ਰਸ਼ਾਦਾਂ ਦਾ ਲਾਉਣਾ ਹੈ, ਇੱਥੋਂ ਅਰਦਾਸ ਕਰਕੇ ਫੇਰ ਲਾਉਂਦੇ ਹਾਂ ਸੁਬਾਹ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ, ਇਹ ਇੱਥੇ ਜੀ ਆਪਣਾ ਬਾਬੇ ਦੀ ਜਿਹੜੀ ਫੋਟੋ ਬਾਈਆਂ ਨੇ ਲਾਈ ਹੈ ਜੀ, ਤੇ ਬਾਈ ਇੱਥੇ ਅਰਦਾਸ ਕਰਕੇ ਪ੍ਰਸ਼ਾਦਾ ਪਹਿਲਾਂ ਇੱਥੇ ਆਉਂਦਾ ਜੀ ਤੇ ਬਾਅਦ ਦੇ ਵਿੱਚ ਸੰਗਤ 'ਚ ਵਰਤਦਾ ਹੈ।
ਹਾਂਜੀ ਹਾਂ, ਬਾਅਦ ਚ ਪਹਿਲੇ ਇੱਥੇ ਆਉਂਦਾ, ਬਾਅਦ 'ਚ ਸੰਗਤ ਚ ਵਰਦਾ ਜੀ।
ਹਾਂ, ਇੱਥੇ ਆ ਕੇ ਅਰਦਾਸ ਹੁੰਦੀ ਹੈ ਤੇ ਫਿਰ ਪ੍ਰਸ਼ਾਦਾ ਸੰਗਤ ਦੇ ਵਿੱਚ ਆਉਂਦਾ ਜੀ।
ਹਾਂਜੀ ਹਾਂਜੀ ਹਾਂ, ਫਿਰ ਸੰਗਤ 'ਚ ਜਾਂਦਾ ਜੀ।
ਤੇ
ਪਰ ਚਾਹ ਬਣਾਉਣੀ, ਚਾਹ ਵੀ ਹੋਰ ਅਰਦਾਸ ਇੱਥੇ ਹੀ ਕਰਦੇ ਹਾਂ ਅਸੀਂ ਬਾਬਾ ਜੀ ਮੂਹਰੇ।
ਠੀਕ ਹੈ। ਹਾਂਜੀ,
ਸਬਜ਼ੀ ਬਣਾਉਣੀ, ਸਬਜ਼ੀ ਪਹਿਲਾਂ ਅਰਦਾਸ ਇੱਥੇ ਕਰਨੀ ਹੈ
ਠੀਕ ਹੈ ਜੀ।
ਤੇ ਅਸੀਂ ਵੀ ਸੰਗਤ 'ਚ ਵਰਤਾਉਂਦੇ ਹਾਂ ਬਾਹਰ।
ਹਾਂਜੀ ਹਾਂਜੀ।
ਇਹ ਸਾਡੀ ਰਸੋਈ ਬਣਾਈ ਵੀ ਬਾਬੇ ਦਾ ਇੱਥੇ ਧੂਪ ਬੱਤੀ ਜਗ- ਜਗੀ ਜਾਂਦੀ ਰਹਿੰਦੀ ਹੈ, ਧੂਪ ਲੱਗੀ ਰਹਿੰਦੀ ਹੈ ਚੌਵੀ ਘੰਟੇ ਇੱਥੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਮੁੰਡਾ ਇੱਥੇ ਪ੍ਰਸ਼ਾਦਿਆਂ ਤੇ ਲਾਇਆ ਛਪਾਇਆ ਅਸੀਂ ਵੀ ਇੱਥੇ ਚੈਨੇ ਬਾਹਰ ਨਹੀਂ ਜਾਣਾ, ਇਹਨੇ ਇੱਥੇ ਬੈਠੇ ਰਹਿਣਾ।
ਹਾਂਜੀ ਹਾਂਜੀ। ਅੱਛਾ, ਇਹਨੇ ਇੱਥੇ ਪੱਕੀ ਸੇਵਾ ਪਾਈ ਦੀ ਇੱਥੇ ਹੀ ਹੈ ਜੀ।
ਹਾਂ, ਇਹ ਸੇਵਾ ਇੱਥੇ ਜੇ ਜਾਊਗਾ ਉੱਥੇ ਬੰਦਾ ਹੋਰ ਪੈ ਜੂ ਨਾਲ ਨਾਲ, ਸੇਵਾਦਾਰ ਹੋਰ ਬਹਾ ਦੇਣਾ ਨਾਲ ਨਾਲ ਉਹਨੇ।
ਠੀਕ ਹੈ ਜੀ।
ਇਸੇ ਨੇ ਪ੍ਰਸ਼ਾਦੇ ਫੜਾਉਣੇ ਬਾਹਰ ਜਾ ਕੇ, ਜੁੱਤੀ ਲੈ ਕੇ ਅੰਦਰ ਨਹੀਂ ਆਉਂਦਾ ਕੋਈ ਬੰਦਾ ਵੀ ਇੱਥੇ।
ਠੀਕ ਹੈ ਜੀ। ਇੱਕ ਬੰਦਾ ਜਾਨੀ ਇੱਥੇ ਹਰ ਵਕਤ ਹਾਜ਼ਰ ਰਹਿੰਦਾ ਜੀ, ਜਿੰਨਾ ਚਿਰ ਲੰਗਰ ਚੱਲੂਗਾ।
ਹਾਂ ਯਾਰ ਰਹਿੰਦਾ। ਹਾਂ ਹਾਂਜੀ ਹਾਂਜੀ
ਸੇਵਾ ਦਾ ਟਾਈਮ ਟਾਈਮ ਬਦਲ ਰਹਿੰਦੇ ਆ।
ਹਾਂ, ਟਾਈਮ ਬਦਲਦੇ ਰਹਿੰਦੇ ਜੀ, ਕੋਈ ਜੁੱਤੀ ਬੂਟ ਲੈ ਕੇ ਅੰਦਰ ਨਹੀਂ ਆਏਗਾ ਇੱਥੇ ਕੋਈ।
ਹਾਂਜੀ ਹਾਂਜੀ।
ਨਹੀਂ, ਅਸੀਂ ਬਾਰਾਂ ਤਰੀਕ ਨੂੰ ਅਸੀਂ ਇੱਥੇ ਸ਼ੁਰੂਆਤ ਕਰਦੇ ਹਾਂ, ਸ਼ਾਮ ਨੂੰ ਬਾਰਾਂ ਵਜੇ ਚੱਲ ਪੈਂਦਾ।
ਹਾਂਜੀ।
ਪਹਿਲੋਂ ਅਸੀਂ ਦੋ ਦਿਨ ਪਹਿਲੋਂ ਕਮਰੇ ਨੂੰ ਸਾਰੇ ਕੁਆਟਰਾਂ ਨੂੰ ਧੋ ਕੇ ਜਾਂਦੇ ਹਾਂ ਅਸੀਂ।
ਠੀਕ ਹੈ।
ਸਾਰੇ ਕੰਧਾਂ ਕੁੰਧਾਂ ਇੱਥੇ ਬਹੁਤ ਬੁਰਾ ਹਾਲ ਹੁੰਦਾ, ਪਰਲਾ ਕੁਆਟਰ 'ਤੇ ਸਬਜ਼ੀ ਚੀਰਦੇ ਹਾਂ, ਉਹਨੂੰ ਵੀ ਧੋ ਕੇ ਜਾਂਦੇ ਹਾਂ।
ਹਾਂਜੀ।
ਧੋ ਕੇ ਆ ਕੇ ਮੁੜ ਕੇ ਗੇਟ ਲਾ ਦਈਦਾ ਬਾਅਦ 'ਚ, ਫਿਰ ਇੱਥੇ ਅਸੀਂ ਆਉਂਦੇ ਹਾਂ।
ਹਾਂਜੀ। ਠੀਕ ਹੈ ਜੀ।
ਅਰਦਾਸ ਕਰਾਈ ਦੀ ਹੈ ਬਾਬੇ ਦੀ, ਬਸ ਕਿਰਪਾ ਮਹਾਰਾਜ ਦੀ ਤੇ ਸਮਾਪਤੀ ਉਹਦੇ ਵਿੱਚ ਹੀ ਅਰਦਾਸ ਹੁੰਦੀ ਹੈ। ਦੇਗ ਬਣਾ ਕੇ ਲਿਆ ਕੇ, ਦੇਗ ਬਣਾ, ਖੀਰ ਬਣਾ ਕੇ ਫਿਰ ਇੱਥੇ ਵਰਤਾਈ ਦੀ ਸੰਗਤ, ਫਿਰ ਅਰਦਾਸ ਕਰੀ ਦੀ।
ਹਾਂਜੀ ਹਾਂਜੀ। ਬੂਟੇ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਬਾਈ ਵੀ ਜਿਹੜੇ ਆਪਣੇ ਨਵੀਂ ਪੀੜ੍ਹੀ, ਜਿਵੇਂ ਤੁਸੀਂ ਗੱਲ ਕਰਦੇ ਵੀ ਸੇਵਾਦਾਰ ਨਵੇਂ ਨਵੇਂ ਆਉਂਦੇ ਹਨਾ, ਜੇ ਬਾਈ ਉਹਨਾਂ ਨੂੰ ਪਤਾ ਲੱਗੂਗਾ ਤਾਂ ਫੇਰ ਹੀ ਉਹ ਆਪਣੇ ਨਾਲ ਜੁੜੇ ਰਹਿਣਗੇ ਹਨਾ, ਨਵੇਂ ਨਵੇਂ ਜੁੜਨਗੇ।
ਹਾਂਜੀ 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 ਹਾਂ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।